ਕਹਾਣੀ ਵਿਧ ਮਾਤਾ ਦੀ। ਇੱਕ ਵਾਰ ਦੀ ਇੱਕ ਬੜੀ ਪੁਰਾਣੀ ਗੱਲ ਹੈ ਕਿ ਇੱਕ ਸ਼ਹਿਰ ਵਿੱਚ ਇੱਕ ਰਾਜਾ ਰਾਜ ਕਰਦਾ ਹੁੰਦਾ ਸੀ। ਉਹ ਕਦੀ-ਕਦੀ ਰਾਤ ਨੂੰ ਉੱਠ ਕੇ ਦੇਖਦਾ ਹੁੰਦਾ ਸੀ ਕਿ ਮੇਰੇ ਰਾਜ ਵਿੱਚ ਪਰਜਾ ਕਿਤੇ ਤੰਗ ਤੇ ਨਹੀਂ, ਕਿਤੇ ਲੜਾਈ ਝਗੜਾ ਤੇ ਨਹੀਂ ਹੁੰਦਾ। ਉਹ ਇੱਕ ਦਿਨ ਰਾਤ ਨੂੰ ਘੋੜਾ ਲੈ ਕੇ ਬਾਹਰ ਆਪਣੇ ਰਾਜ ਵਿੱਚ ਫਿਰਨ ਚਲੇ ਗਿਆ। ਤੁਰਿਆ ਫਿਰਦਾ ਹੈ ਤੇ ਕੀ ਵੇਖਦਾ ਹੈ, ਕੋਈ ਕੋਈ ਔਰਤ ਹੈ, ਜਨਾਨੀ, ਉਸਨੇ ਥਾਲੀ ਵਿੱਚ ਦੀਵੇ ਜਗਾਏ ਹਨ ਤੇ ਤੁਰੀ ਆ ਰਹੀ ਹੈ। ਰਾਜੇ ਨੇ ਸੋਚਿਆ ਕਿ ਇਹ ਮੇਰੇ ਰਾਜ ਵਿੱਚ ਮੇਰੇ ਹੁਕਮ ਤੋਂ ਬਗੈਰ ਕੀ ਹੋ ਰਿਹਾ ਹੈ। ਖੈਰ, ਉਸਨੇ ਰਸਤਾ ਛੱਡ ਦਿੱਤਾ, ਇੱਕ ਪਾਸੇ ਹੋ ਗਿਆ। ਜਦੋਂ ਉਹ ਲੰਘ ਗਈ ਤਾਂ ਉਸਨੇ ਪਿੱਛੇ ਘੋੜਾ ਲਾ ਦਿੱਤਾ ਤੇ ਉਹਦੇ ਪਿੱਛੇ ਪਿੱਛੇ ਚਲਾ ਗਿਆ। ਉਹ ਪਹਿਲਾਂ ਇੱਕ ਘਰ ਵਿੱਚ ਜਾ ਕੇ ਵੜੀ, ਪੰਜ ਦਸ ਮਿੰਟ ਲਗਾਏ ਤੇ ਬਾਹਰ ਆ ਗਈ। ਫਿਰ ਦੂਸਰੀ ਸਾਈਡ ਦੂਸਰੇ ਮੁਹੱਲੇ ਵਿੱਚ ਚਲੇ ਗਈ, ਦਸ ਪੰਦਰਾਂ ਮਿੰਟ ਲਗਾਏ ਤੇ ਫਿਰ ਬਾਹਰ ਆ ਗਈ। ਰਾਜਾ ਉਹਦੇ ਪਿੱਛੇ ਪਿੱਛੇ ਜਾ ਰਿਹਾ ਸੀ। ਜਦੋਂ ਉਹ ਪਿੰਡ ਚੋਂ ਬਾਹਰ ਨਿਕਲ ਤੁਰੀ, ਜੋ ਜੰਗਲ ਵੱਲ ਨੂੰ ਜਾਣ ਲੱਗੀ, ਤਾਂ ਰਾਜੇ ਨੇ ਕਿਰਪਾਨ ਖਿੱਚ ਲਈ ਤੇ ਉਸ ਨੂੰ ਘੇਰ ਕੇ ਖਲੋ ਗਿਆ ਤੇ ਪੁੱਛਣ ਲੱਗਾ ਕਿ ਤੂੰ ਕੌਣ ਹੈ, ਕਿੱਧਰੋਂ ਆਈ ਹੈ ਤੇ ਕਿੱਧਰ ਜਾ ਰਹੀ ਹੈ? ਉਹ ਕਹਿਣ ਲੱਗੀ ਕਿ ਭੋਲੇ ਰਾਜਾ, ਜਾ ਆਪਣਾ ਕੰਮ ਕਰ, ਮੈਂ ਆਪਣਾ ਕੰਮ ਕਰ ਰਹੀ ਹਾਂ। ਰਾਜਾ ਬੋਲਿਆ, ਮੈਂ ਇੱਥੇ ਦਾ ਰਾਜਾ ਹਾਂ, ਮੇਰਾ ਫਰਜ਼ ਬਣਦਾ ਹੈ ਪੁੱਛਣਾ ਤੇ ਮੈਂ ਜ਼ਰੂਰ ਪੁੱਛਾਂਗਾ ਕਿ ਤੂੰ ਕਦੀ ਕਿਸੇ ਦੇ ਘਰ ਜਾਂਦੀ ਹੈ, ਕਦੀ ਕਿਸੇ ਦੇ ਘਰ ਜਾਂਦੀ ਹੈ, ਕੀ ਲੈਣ ਜਾਂਦੀ ਹੈ? ਜਿਸ ਤਰ੍ਹਾਂ ਜਾਂਦੀ ਹੈ ਉਸੇ ਤਰ੍ਹਾਂ ਵਾਪਸ ਆ ਜਾਂਦੀ ਹੈ, ਕੀ ਗੱਲ ਹੈ? ਉਸਨੇ ਦੱਸਿਆ ਕਿ ਰਾਜਾ, ਤੂੰ ਪੁੱਛ ਕੇ ਕੀ ਲੈਣਾ ਹੈ? ਪਰ ਰਾਜਾ ਕਹਿੰਦਾ, ਮੈਂ ਤਾਂ ਪੁੱਛਿਆਂ ਬਗੈਰ ਜਾਣ ਨਹੀਂ ਦੇਣਾ। ਤਾਂ ਉਸਨੇ ਦੱਸਿਆ ਕਿ ਮੈਂ ਵਿਧ ਮਾਤਾ ਹਾਂ। ਜਿਸ ਘਰ ਮੈਂ ਪਹਿਲਾਂ ਗਈ ਸੀ, ਉਸ ਘਰ ਵਿੱਚ ਤਿੰਨ ਮਹੀਨੇ ਦਸ ਦਿਨ ਬਾਅਦ ਇੱਕ ਲੜਕਾ ਜਨਮ ਲਵੇਗਾ। ਜਿਸ ਘਰ ਵਿੱਚ ਮੈਂ ਬਾਅਦ ਵਿੱਚ ਗਈ ਸੀ, ਉਸ ਘਰ ਦੇ ਵਿੱਚ ਦੋ ਮਹੀਨੇ ਬਾਅਦ ਲੜਕੀ ਜਨਮ ਲਏਗੀ। ਉਹਨਾਂ ਦਾ ਆਪਸ ਵਿੱਚ ਸੰਜੋਗ ਕਰਕੇ ਆਈ ਹਾਂ। ਜਦੋਂ ਉਸ ਲੜਕੀ ਦੀ ਉਮਰ ਵੀਹ ਸਾਲ ਦੀ ਹੋ ਜਾਵੇਗੀ ਤਾਂ ਉਸ ਲੜਕੇ ਦੀ ਸ਼ਾਦੀ ਉਸ ਲੜਕੀ ਨਾਲ ਹੋਏਗੀ ਜਿਸ ਦੇ ਘਰ ਮੈਂ ਬਾਅਦ ਵਿੱਚ ਗਈ ਸੀ। ਪਰ ਜਦੋਂ ਉਸ ਲੜਕੇ ਦੀ ਵਿਆਹ ਦੀ ਰਸਮ ਕਰਨ ਲੱਗਣਗੇ, ਬੇਦੀ ਪੜ੍ਹਨ ਲੱਗਣਗੇ ਜਾਂ ਜੋ ਵੀ ਉਸ ਟਾਈਮ ਦਾ ਰਸਮ ਰਿਵਾਜ ਸੀ ਕਰਨਗੇ, ਉਹ ਲੜਕੇ ਦੀ ਮੌਤ ਹੋ ਜਾਵੇਗੀ। ਤਾਂ ਰਾਜੇ ਨੇ ਆਪਣੀ ਡਾਇਰੀ ਵਿੱਚ ਸਭ ਕੁਝ ਨੋਟ ਕਰ ਲਿਆ ਅਤੇ ਵਿਧ ਮਾਤਾ ਚਲੀ ਗਈ। ਉਹ ਰਾਜਾ ਟਾਈਮ ਦਾ ਇੰਤਜ਼ਾਰ ਕਰਦਾ ਰਿਹਾ। ਉਸ ਨੇ ਪਤਾ ਕੀਤਾ ਕਿ ਜਦੋਂ ਲੜਕੀ ਵਾਲੇ ਦੇ ਘਰ ਪਤਾ ਕੀਤਾ ਤਾਂ ਠੀਕ ਜਿਸ ਦਿਨ ਉਸਨੇ ਲਿਖਿਆ ਸੀ ਉਸ ਦਿਨ ਲੜਕੀ ਹੋਈ, ਜਿਸ ਦਿਨ ਲੜਕੇ ਦਾ ਲਿਖਿਆ ਸੀ ਉਸ ਦਿਨ ਲੜਕੇ ਦਾ ਜਨਮ ਹੋਇਆ। ਰਾਜੇ ਦੀ ਚੰਗੀ ਤਰ੍ਹਾਂ ਤਸੱਲੀ ਹੋ ਗਈ ਕਿ ਜੋ ਕੁਝ ਹੈ ਸਭ ਕੁਝ ਸੱਚ ਹੀ ਹੈ। ਹੌਲੀ ਹੌਲੀ ਦਿਨ ਬੀਤਦੇ ਗਏ, ਸਮਾਂ ਲੰਘਦਾ ਗਿਆ, ਉਹ ਸਮਾਂ ਨਜ਼ਦੀਕ ਆਉਂਦਾ ਗਿਆ। ਰਾਜੇ ਨੇ ਲੜਕੀ ਵਾਲੇ ਨੂੰ ਬੁਲਾਇਆ ਕਿ ਜਦੋਂ ਤੁਸੀਂ ਆਪਣੀ ਲੜਕੀ ਦਾ ਰਿਸ਼ਤਾ ਕਰ ਦੇਵੋਗੇ ਤਾਂ ਮੈਨੂੰ ਜ਼ਰੂਰ ਦੱਸਣਾ। ਉਹ ਕਹਿਣ ਲੱਗਾ, ਠੀਕ ਹੈ ਬਾਦਸ਼ਾਹ ਜੀ, ਜ਼ਰੂਰ ਦੱਸਾਂਗਾ। ਫਿਰ ਉਸਨੇ ਲੜਕੇ ਵਾਲੇ ਨੂੰ ਬੁਲਾਇਆ ਕਿ ਜਦੋਂ ਤੁਸੀਂ ਮੁੰਡੇ ਵਾਸਤੇ ਕੋਈ ਲੜਕੀ ਲੱਭੋਗੇ ਤਾਂ ਮੈਨੂੰ ਜ਼ਰੂਰ ਦੱਸਣਾ। ਖੈਰ, ਕੁਝ ਦਿਨ ਹੋ ਗਏ। ਇੱਕ ਵਾਰ ਲੜਕੇ ਦੇ ਪਿਤਾ ਜੀ ਅਤੇ ਮਾਤਾ ਜੀ ਕਿਸੇ ਜਗ੍ਹਾ ਤੋਂ ਆ ਰਹੇ ਸੀ। ਉਸ ਲੜਕੀ ਵਾਲੇ ਦੇ ਘਰ ਕੋਲ ਆਣ ਕੇ ਖਲੋ ਗਏ। ਉਸ ਟਾਈਮ 'ਤੇ ਪੈਦਲ ਜਾਇਆ ਕਰਦੇ ਸੀ ਕਿਤੇ, ਦੁਪਹਿਰ ਸੀ, ਥੱਕ ਗਏ। ਉਹਨਾਂ ਨੇ ਦੇਖਿਆ ਵੀ ਚਲੋ ਕਿਸੇ ਘਰ ਵਿੱਚ ਰੁਕ ਜਾਂਦੇ ਹਾਂ, ਨਾਲੇ ਪਾਣੀ ਪੀ ਲਵਾਂਗੇ ਅਤੇ ਨਾਲੇ ਥੋੜ੍ਹਾ ਆਰਾਮ ਕਰ ਲਵਾਂਗੇ। ਉਹ ਉੱਥੇ ਉਸੇ ਘਰ ਵਿੱਚ ਸਹਿ ਸੁਭਾਅ ਚਲੇ ਗਏ ਜਿੱਥੇ ਉਹਨਾਂ ਦੀ ਰਿਸ਼ਤੇਦਾਰੀ ਬਣਨੀ ਸੀ। ਖੈਰ, ਅੱਗੇ ਵੀ ਉਸੇ ਹੀ ਜਾਤ ਬਰਾਦਰੀ ਦੇ ਉਹਨਾਂ ਨੂੰ ਉਹਨਾਂ ਦਾ ਘਰ ਸੀ। ਉਹਨਾਂ ਨੇ ਉਹਨਾਂ ਨੂੰ ਪਾਣੀ ਪਿਲਾਇਆ, ਖੈਰ ਉਹਨਾਂ ਦਾ ਘਰਦਿਆਂ ਦਾ ਆਦਰ ਕੀਤਾ, ਰੋਟੀ ਪਾਣੀ ਖਵਾਇਆ, ਦੁਪਹਿਰੇ ਆਰਾਮ ਕੀਤਾ। ਤਾਂ ਗੱਲਾਂ ਬਾਤਾਂ ਕਰਦਿਆਂ ਦੇਖਿਆ ਤਾਂ ਲੜਕੇ ਦੀ ਮਾਂ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਆਪਾਂ ਆਪਣੇ ਲੜਕੇ ਵਾਸਤੇ ਇੱਕ ਲੜਕੀ ਦਾ ਸਾਕ ਪਤਾ ਕਰਨ ਗਏ ਸੀ ਜਾਂ ਪਤਾ ਕਰਦੇ ਫਿਰਦੇ ਹਾਂ, ਅਤੇ ਪੰਡਤ ਜੇ ਇਹ ਜੋ ਵੀ ਇਹ ਆਪਣੇ ਜਾਤ ਬਰਾਦਰੀ ਵਾਲੇ ਸਨ, ਇਹਨਾਂ ਦੇ ਘਰ ਲੜਕੀ ਜਵਾਨ ਲੜਕੀ ਹੈ ਅਤੇ ਆਪਾਂ ਇਹਨਾਂ ਨੂੰ ਪੁੱਛ ਲੈਂਦੇ ਹਾਂ, ਕੁੜੀ ਚੰਗੀ ਨੇਕ ਲੱਗਦੀ ਹੈ, ਸੁਭਾਅ ਦੀ ਸੋਹਣੀ ਸੁਨੱਖੀ ਹੈ ਅਤੇ ਆਪਾਂ ਨੂੰ ਕੁੜੀ ਦੀ ਜ਼ਰੂਰਤ ਹੈ ਵਿਆਹ ਵਾਸਤੇ ਅਤੇ ਆਪਣੀ ਸੇਵਾ ਕਰਿਆ ਕਰੇਗੀ। ਉਹਨਾਂ ਦੋਵਾਂ ਜੀਆਂ ਦਾ ਮਨ ਮੰਨ ਗਿਆ। ਜਦੋਂ ਤੁਰਨ ਲੱਗੇ ਤਾਂ ਉਹ ਘਰ ਤੋਂ ਬਾਹਰ ਉਹ ਪਰਿਵਾਰ ਵਾਲੇ ਨੂੰ ਤੋਰਨ ਗਏ ਤਾਂ ਉਸਨੇ ਪੁੱਛਿਆ ਕਿ ਤੁਹਾਨੂੰ ਇੱਕ ਗੱਲ ਪੁੱਛਾਂ, ਜੇ ਗੁੱਸਾ ਨਹੀਂ ਕਰੋਗੇ? ਤਾਂ ਉਹ ਕਹਿਣ ਲੱਗੇ ਕਿ ਆਪਣੀ ਜਾਤ ਬਰਾਦਰੀ ਵੀ ਇੱਕ ਹੈ, ਜੇ ਤੁਸੀਂ ਲੜਕੀ ਦਾ ਸਾਕ ਸਾਨੂੰ ਦੇ ਦਿਓ, ਸਾਡਾ ਵੀ ਮੁੰਡਾ ਜਵਾਨ ਹੈ। ਉਹ ਕਹਿਣ ਲੱਗਾ ਕਿ ਇਸ ਵਿੱਚ ਗੁੱਸੇ ਵਾਲੀ ਕਿਹੜੀ ਗੱਲ ਹੈ, ਮੈਂ ਆਪਣੇ ਘਰ ਜਾ ਕੇ ਘਰ ਵਾਲੀ ਨਾਲ ਗੱਲ ਕਰਾਂਗਾ, ਸਲਾਹ ਕਰਾਂਗਾ, ਫਿਰ ਤੁਹਾਨੂੰ ਦੱਸ ਦੇਵਾਂਗੇ। ਉਸ ਨੇ ਜਾ ਕੇ ਆਪਣੇ ਘਰ ਵਾਲੀ ਨਾਲ ਗੱਲਬਾਤ ਕੀਤੀ ਕਿ ਜਿਹੜੇ ਰਾਹੀ ਆਪਣੇ ਘਰ ਦੁਪਹਿਰ ਕੱਟ ਕੇ ਗਏ ਸਨ, ਉਹ ਇਸ ਤਰ੍ਹਾਂ ਕਹਿ ਰਹੇ ਸਨ। ਤਾਂ ਉਸਨੇ ਕਿਹਾ ਕਿ ਆਪਾਂ ਤਾਂ ਗਰੀਬ ਹਾਂ, ਉਹ ਤਾਂ ਚੰਗੇ ਘਰ ਦੇ ਲੱਗਦੇ ਹਨ, ਜੇਕਰ ਉਹ ਆਪ ਕਹਿ ਰਹੇ ਹਨ ਤਾਂ ਸਾਨੂੰ ਹੋਰ ਕੀ ਚਾਹੀਦਾ ਹੈ। ਉਹਨਾਂ ਸਲਾਹ ਕਰਕੇ ਸੁਨੇਹਾ ਭੇਜ ਦਿੱਤਾ ਅਤੇ ਸਾਕ ਪੱਕਾ ਕਰ ਲਿਆ। ਜੋ ਮੰਗਣੀ ਦੀ ਰਸਮ ਰਿਵਾਜ ਸੀ ਉਸ ਟਾਈਮ ਉਹ ਕੀਤੀ ਅਤੇ ਰਾਜੇ ਨੂੰ ਪਤਾ ਲੱਗ ਗਿਆ। ਰਾਜੇ ਨੇ ਪੁੱਛਿਆ ਕਿ ਤੁਸੀਂ ਲੜਕਾ ਮੰਗ ਲਿਆ ਹੈ? ਉਹ ਕਹਿਣ ਲੱਗੇ, ਹਾਂਜੀ ਮੰਗ ਲਿਆ ਹੈ। ਉਹਨੇ ਪੁੱਛਿਆ ਕਿ ਕਿੱਥੇ ਮੰਗਿਆ ਹੈ? ਤਾਂ ਉਹਨਾਂ ਨੇ ਦੱਸਿਆ ਕਿ ਇਸੇ ਸ਼ਹਿਰ ਦੇ ਦੂਸਰੇ ਮੁਹੱਲੇ ਵਿੱਚ ਸਾਡੀ ਜਾਤ ਬਰਾਦਰੀ ਵਾਲੇ ਸਨ, ਚੰਗੇ ਭਲੇ ਆਦਮੀ ਸਨ ਅਤੇ ਸਾਨੂੰ ਚੰਗੇ ਲੱਗੇ ਤਾਂ ਅਸੀਂ ਉਹਨਾਂ ਨਾਲ ਉਹਨਾਂ ਦੇ ਲੜਕੇ ਨਾਲ ਮੰਗਣੀ ਕਰ ਦਿੱਤੀ ਹੈ। ਫਿਰ ਉਸ ਰਾਜੇ ਨੇ ਦੂਸਰੇ ਪਰਿਵਾਰ ਵਾਲੇ ਨੂੰ ਪਤਾ ਕੀਤਾ, ਬੁਲਾਇਆ, ਲੜਕੀ ਲੜਕੀ ਵਾਸਤੇ ਕੋਈ ਵਰ ਲੱਭ ਲਿਆ ਹੈ ਕਿ ਨਹੀਂ? ਉਹ ਕਹਿਣ ਲੱਗਾ, ਬਾਦਸ਼ਾਹ ਜੀ, ਲੱਭ ਲਿਆ ਹੈ। ਦੂਸਰੀ ਤਰਫ ਇੱਕ ਮੁਹੱਲੇ ਵਿੱਚ ਬੜਾ ਤਕੜਾ ਅਤੇ ਨਿੱਘੇ ਸੁਭਾਅ ਦਾ ਬੰਦਾ ਹੈ ਅਤੇ ਉਹਨਾਂ ਦੇ ਲੜਕੇ ਨਾਲ ਕਰ ਦਿੱਤਾ ਹੈ। ਕਿਉਂਕਿ ਰਾਜੇ ਨੇ ਆਪਣੀ ਡਾਇਰੀ ਵਿੱਚ ਨੋਟ ਕੀਤਾ ਸੀ ਅਤੇ ਵੇਖ ਰਿਹਾ ਸੀ ਕਿ ਸੱਚ ਹੈ ਜਾਂ ਝੂਠ ਹੈ। ਰਾਜੇ ਨੇ ਦੋਨਾਂ ਨੂੰ ਵਾਰੀ-ਵਾਰੀ ਬੁਲਾ ਲਿਆ ਕਿ ਜਦੋਂ ਤੁਸੀਂ ਸ਼ਾਦੀ ਕਰੋਗੇ ਤਾਂ ਮੈਨੂੰ ਜ਼ਰੂਰ ਦੱਸਣਾ। ਫਿਰ ਉਸ ਦੀ ਉਹ ਵੀ ਟਾਈਮ ਆ ਗਿਆ, ਟਾਈਮ ਆਉਣਾ ਸੀ ਜਿਹੜਾ ਲਿਖਿਆ ਸੀ। ਕਰਦੇ ਕਰਦੇ ਉਹ ਦਿਨ ਨੇੜੇ ਆ ਗਏ। ਉਹਨਾਂ ਦੇ ਵਿਆਹ ਰੱਖ ਦਿੱਤੇ ਗਏ, ਤਰੀਕ ਪੱਕੀ ਕਰ ਲਈ ਅਤੇ ਰਾਜੇ ਨੂੰ ਖਬਰ ਕਰ ਦਿੱਤੀ ਕਿ ਅਸੀਂ ਇਸ ਤਰੀਕ ਨੂੰ ਸ਼ਾਦੀ ਕਰ ਰਹੇ ਹਾਂ। ਰਾਜੇ ਨੇ ਲੜਕੀ ਵਾਲੇ ਨੂੰ ਕਿਹਾ ਕਿ ਤੇਰੇ ਘਰ ਵਿੱਚ ਥਾਂ ਦੀ ਤੰਗੀ ਹੈ ਅਤੇ ਤੂੰ ਮੇਰੀ ਹਵੇਲੀ ਵਿੱਚ ਬਰਾਤ ਦਾ ਬੰਦੋਬਸਤ ਕਰਵਾ ਲੈ।
ਤਾਂ ਉਹ ਬਹੁਤ ਖੁਸ਼ ਹੋਏ ਅਤੇ ਕਹਿਣ ਲੱਗੇ ਕਿ ਠੀਕ ਹੈ ਬਾਦਸ਼ਾਹ ਜੀ, ਤੁਸੀਂ ਮੇਰੀ ਇੰਨੀ ਮਦਦ ਕਰ ਰਹੇ ਹੋ ਤਾਂ ਮੈਨੂੰ ਹੋਰ ਕੀ ਚਾਹੀਦਾ ਹੈ। ਰਾਜੇ ਨੇ ਉੱਥੇ ਖੁਦ ਬੰਦੋਬਸਤ ਕਰਵਾ ਦਿੱਤਾ, ਬਰਾਤ ਦੀ ਪੂਰੀ ਤਿਆਰੀ ਕਰਵਾ ਦਿੱਤੀ। ਜਦੋਂ ਬਰਾਤ ਆ ਗਈ ਤਾਂ ਰਾਜੇ ਨੂੰ ਪਤਾ ਸੀ ਕਿ ਮੁੰਡੇ ਨੇ ਮਰ ਜਾਣਾ ਹੈ ਅਤੇ ਰਾਜਾ ਆਪਣੇ ਦਿਲ ਵਿੱਚ ਕਹਿਣ ਲੱਗਾ ਕਿ ਮੈਂ ਤਲਵਾਰ ਲੈ ਕੇ ਖੜ੍ਹਾ ਹੋ ਜਾਂਦਾ ਹਾਂ ਕਿ ਕਿਹੜੀ ਚੀਜ਼ ਮਾਰ ਦੇਵੇਗੀ। ਜਦੋਂ ਰਾਜਾ ਤਲਵਾਰ ਮਿਆਨ ਵਿੱਚੋਂ ਕੱਢਣ ਲੱਗਾ ਤਾਂ ਉਸਦੀ ਲਿਸ਼ਕ ਮੁੰਡੇ 'ਤੇ ਪਈ ਅਤੇ ਮੁੰਡਾ ਉੱਥੇ ਹੀ ਮਰ ਗਿਆ, ਕਿਉਂਕਿ ਵਿਧ ਮਾਤਾ ਨੇ ਤਾਂ ਪਹਿਲਾਂ ਹੀ ਲਿਖਿਆ ਸੀ। ਜਦੋਂ ਉਹ ਮਰ ਗਿਆ ਤਾਂ ਸਾਰੇ ਰੋਣ ਲੱਗ ਪਏ। ਰਾਜਾ ਕਹਿਣ ਲੱਗਾ ਕਿ ਮੁੰਡੇ ਨੂੰ ਇੱਥੇ ਰਹਿਣ ਦਿਓ। ਉਸਨੇ ਮੁੰਡੇ ਨੂੰ ਦਵਾਈਆਂ ਲਾ ਕੇ ਅਲਮਾਰੀ ਵਿੱਚ ਰੱਖ ਦਿੱਤਾ ਅਤੇ ਆਪਣੇ ਵਜ਼ੀਰ ਨੂੰ ਰਾਜਗੱਦੀ ਦੇ ਕੇ ਦੇ ਦਿੱਤੀ ਕਿ ਜਿੰਨਾ ਚਿਰ ਮੈਂ ਵਾਪਸ ਨਹੀਂ ਆਵਾਂਗਾ, ਤੂੰ ਰਾਜ ਕਰਦਾ ਰਹੇਂਗਾ, ਅਤੇ ਜਿਹੜੀ ਮੈਂ ਮੁੰਡੇ ਦੀ ਲਾਸ਼ ਰੱਖ ਕੇ ਚੱਲਿਆ ਹਾਂ ਉਹ ਕਿਸੇ ਨੂੰ ਨਹੀਂ ਦੇਣੀ ਜਦ ਤੱਕ ਮੈਂ ਵਾਪਸ ਨਹੀਂ ਆਉਂਦਾ। ਉਹ ਤੁਰਿਆ ਗਿਆ, ਕਿਸੇ ਦੂਸਰੇ ਬਾਦਸ਼ਾਹ, ਤੀਸਰੇ ਬਾਦਸ਼ਾਹ ਦੀ ਬਾਦਸ਼ਾਹੀ ਵਿੱਚ ਜਾ ਵੜਿਆ। ਇੱਕ ਘਰ ਦੇ ਕੋਲ ਦੀ ਲੰਘਣ ਲੱਗਦਾ ਹੈ। ਇੱਕ ਬੁੜੀ ਪਚਵੰਜਾ ਕੁ ਸਾਲ ਦੀ ਕਦੀ ਰੋਣ ਲੱਗ ਜਾਂਦੀ ਹੈ, ਕਦੀ ਹੱਸਣ ਲੱਗ ਜਾਂਦੀ ਹੈ, ਕਦੀ ਗਾਉਣ ਲੱਗ ਜਾਂਦੀ ਹੈ। ਉਸ ਨੇ ਇਹ ਕੌਤਕ ਦੇਖਿਆ ਅਤੇ ਹੈਰਾਨ ਹੋ ਕੇ ਉਸ ਮਾਈ ਨੂੰ ਪੁੱਛਣ ਲੱਗਾ ਕਿ ਮਾਈ, ਤੂੰ ਕੀ ਕਰ ਰਹੀ ਹੈ? ਕਦੀ ਹੱਸਣ ਲੱਗ ਪੈਂਦੀ ਹੈ, ਕਦੀ ਗਾਉਣ ਲੱਗ ਪੈਂਦੀ ਹੈ, ਕਦੀ ਰੋਣ ਲੱਗ ਪੈਂਦੀ ਹੈ। ਅਤੇ ਉਸ ਨੇ ਦੱਸਿਆ ਕਿ ਪੁੱਤਰ, ਤੂੰ ਕਿਤੇ ਬਾਹਰੋਂ ਆਇਆ ਹੋਵੇਂਗਾ, ਤੈਨੂੰ ਸ਼ਾਇਦ ਨਾ ਪਤਾ ਹੋਵੇ, ਸਾਡੇ ਰਾਜੇ ਦੀ ਇੱਕ ਲੜਕੀ ਹੈ, ਉਸ ਉੱਤੇ ਰੋਜ਼ ਰਾਤ ਨੂੰ ਪਹਿਰਾ ਲੱਗਦਾ ਹੈ। ਉਸ ਨੂੰ ਬਿਮਾਰੀ ਹੈ ਕਿ ਜਿਹੜਾ ਆਦਮੀ ਰਾਤ ਨੂੰ ਜਾਂਦਾ ਹੈ ਉਹ ਮਰਿਆ ਨਿਕਲਦਾ ਹੈ ਸਵੇਰ ਨੂੰ। ਇਸ ਕਰਕੇ ਅੱਜ ਮੇਰੇ ਪੁੱਤਰ ਦੀ ਵਾਰੀ ਹੈ ਅਤੇ ਮੇਰਾ ਇੱਕ ਹੀ ਪੁੱਤਰ ਹੈ ਅਤੇ ਮੈਂ ਵਿਆਹ ਵੀ ਕਰਨਾ ਸੀ। ਇਸ ਕਰਕੇ ਜਦੋਂ ਉਸ ਨੂੰ ਯਾਦ ਕਰਦੀ ਹਾਂ ਤਾਂ ਹੱਸਣ ਲੱਗ ਪੈਂਦੀ ਹਾਂ, ਜਦੋਂ ਉਸਦੇ ਵਿਆਹ ਬਾਰੇ ਸੋਚਦੀ ਹਾਂ ਤਾਂ ਗਾਉਣ ਲੱਗ ਜਾਂਦੀ ਹਾਂ, ਜਦੋਂ ਉਸਦੇ ਮਰਨ ਬਾਰੇ ਸੋਚਦੀ ਹਾਂ ਤਾਂ ਰੋਣ ਲੱਗ ਜਾਂਦੀ ਹਾਂ।
ਇਸ ਭਾਗ ਦੀ ਇੱਥੇ ਸਮਾਪਤੀ ਹੈ। ਅਗਲੇ ਭਾਗ ਵਿੱਚ, ਭਾਗ ਨੰਬਰ ਦੋ ਵਿੱਚ ਅਗਲੀ ਵੀਡੀਓ ਫਿਰ ਪਾਵਾਂਗੇ।